ਹਾਂਜੀ ਬਾਈ, ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਮੈਂ ਵੀਡੀਓ ਦਾ ਸਭ ਤੋਂ ਪਹਿਲਾਂ ਪਾਰਟ ਲਾਉਂਗਾ ਵੀ ਹੁਣ ਆਪਾਂ ਬਲੌਗ ਦਾ ਤਰੀਕਾ ਥੋੜ੍ਹਾ ਜਿਹਾ ਬਦਲਾਂਗੇ, ਹੈ ਨਾ। ਬਈ ਪਹਿਲਾਂ ਤਾਂ ਮੈਂ ਰੋਡ ਕੰਨੀ ਨੂੰ ਕੈਮਰਾ ਕਰਕੇ ਰੱਖਦਾ ਤਾ, ਜਦੋਂ ਆਪਣੇ ਕੰਨੀ ਨੂੰ ਵੀ ਘੁਮਾਇਆ ਕਰਾਂਗੇ ਅਤੇ ਕੁਝ ਨਾ ਕੁਝ ਵਿੱਚ ਇੰਟਰਸਟਿੰਗ ਚੀਜ਼ਾਂ ਕਰਿਆ ਕਰਾਂਗੇ, ਹੈ ਨਾ। ਹੁਣ ਰੀਫਰੈਸ਼ ਹੋ ਗਿਆ ਆਪਾਂ ਚੌਦਾਂ ਪੰਦਰਾਂ ਦਿਨਾਂ 'ਚ, ਠੀਕ ਹੈ। ਤੁਸੀਂ ਇਹ ਵੀਡੀਓ ਦੇਖੋ ਪੂਰੀ ਗੌਰ ਨਾਲ।
<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬੱਚ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਅੱਠ ਵੱਜ ਕੇ ਪੰਤਾਲੀ ਮਿੰਟ ਤੇ ਇਸ ਟਾਈਮ ਆਪਾਂ ਨਰਮਦਾ ਨਦੀ ਕ੍ਰੋਸ ਕਰਦੇ ਪਏ ਆ। ਸਾਹਮਣੇ ਦੇਖ ਸਕਦੇ ਹੋ ਤੁਸੀਂ ਨਰਮਦਾ ਨਦੀ। ਉਹ ਉਧਰੋਂ ਗੱਡੀਆਂ ਆ ਰਹੀਆਂ, ਆਉਣੇ ਵਾਲੀਆਂ, ਇੱਧਰੋਂ ਜਾਣੇ ਵਾਲੀਆਂ। ਤੇ ਖੱਲਘਾਟ ਖੱਲਘਾਟ ਉਹ ਕਸਬਾ ਜਿਹਾ ਪਾਰ ਕਰਿਆ ਆਪਾਂ ਨੇ। ਤੇ ਗਰੀਨਰੀ ਪੂਰੀ ਚਮਕ ਰਹੀ ਇਹਦੇ ਆਲੇ ਦੁਆਲੇ ਐ। ਇੱਧਰ ਬੰਦੇ ਨਹਾ ਰਹੇ ਆ, ਵਿੱਚ ਉਹ ਮੋਟਰਾਂ ਲਾਈ ਵੀਆਂ। ਵਿਊ ਚੈੱਕ ਕਰੋ ਤੁਸੀਂ ਕਿਆ ਘੈਂਟ ਆ ਰਿਹਾ। ਲਓ ਵੀ ਅੰਮ੍ਰਿਤ ਪੰਜਾਬੀ ਢਾਬੇ ਤੇ ਰੁਕੇ ਸੀਗੇ ਆਰਡਰ ਤੋਂ ਪਹਿਲਾਂ, ਤੇ ਗਰੀਸ ਕਰਾਉਣਾ ਸੀਗਾ ਗੱਡੀ ਨੂੰ, ਆਪਾਂ ਨੇ ਗਰੀਸ ਕਰਵਾ ਲਿਆ। ਸਾਰਾ ਕੰਮ ਕਾਰ ਸੈੱਟ ਹੈ। ਤੇ ਬਾਈ ਇਹ ਕੱਲ ਟੇਪ ਲਾਉਣ ਲੱਗਿਆ ਤਾਂ ਮੈਂ ਪਿੱਛੇ, ਤਾਂ ਬਣੀ ਨਹੀਂ ਗੱਲ ਜੀ, ਮੈਂ ਇੱਕ ਨਹੀਂ ਛੱਡਤੀ ਫਿਰ। ਮੈਂ ਕਿਹਾ ਛੱਡ ਪਰਾਂ, ਇਹਨਾਂ ਨੂੰ ਪੇਂਟ ਕਰਵਾ ਕੇ ਫੇਰ ਇਹ ਮੈਂ ਕਿਹਾ ਲਾਉਂਗਾ। ਆ ਆਊਟਲਾਈਨਿੰਗ ਜੀ ਬਣਾਤੀ ਸੀਗੀ ਬਸ ਇਹਦੀ, ਜਿਹੜਾ YouTube ਦਾ ਉਹ ਆ। ਤੇ ਚੱਲਦੇ ਆ ਹੁਣ ਤੇ ਸਫ਼ਰ ਆਪਣਾ ਸਮਝੋ ਚਾਰ ਸੌ ਕਿਲੋਮੀਟਰ ਰਹਿ ਗਿਆ ਹਨਾ। ਚਾਰ ਸੌ ਕਿਲੋਮੀਟਰ ਬਾਅਦ ਪਾਰਟੀ ਵਾਲੇ ਦਾ ਫੋਨ ਆ ਗਿਆ ਸੀਗਾ। ਮੈਂ ਕਿਹਾ ਵੀ ਮੈਂ ਉਹਨੂੰ ਕਿਹਾ, ਮੈਂ ਕਿਹਾ ਚਾਰ ਸੌ ਪੰਜ ਸੌ ਕਿਲੋਮੀਟਰ ਹੋਏਗਾ, ਮੈਂ ਕਿਹਾ ਮੈਂ ਆ ਜਾਊਂਗਾ आपके पास भी रात में। कह रहा पाँच सौ किलोमीटर रात में कैसे आ जाओगे? मैं कहा बाबू जी मैं आना भी कोई चक्कर नहीं, भी पहुंच जाऊंगा मैं। फिर उन्हें कहना मेरे को लोकेशन भेज भी फिर देखते हैं। ਤੇ ਪਾਣੀ ਭਰ ਲਈਏ।
ਬਣ ਕੇ ਰਹੀਦਾ ਹੁੰਦਾ ਹੈ। ਮੁੱਛ ਤੇ ਧੌਣ ਝੁਕਾ ਕੇ।
ਹਾਂ ਮਿੱਤਰੋ, ਚੱਲ ਪਏ ਆਪਾਂ ਤੇ ਹੁਣ ਬਾਰਡਰ ਕਰਦੇ ਆਂ ਕ੍ਰਾਸ। ਐਮਪੀ ਵਾਲੇ ਤੇ ਤਾਂ ਕੁਛ ਲੱਗਣਾ ਹੀ ਨਹੀਂ ਤੇ ਮਹਾਰਾਸ਼ਟਰ ਵਾਲੇ ਤੇ ਲੈਂਦੇ ਆ ਸਾਲੇ। ਕਈ ਵਾਰ ਸੱਤ ਸੌ ਚ ਵੀ ਮੰਨ ਜਾਂਦੇ ਆ, ਕਈ ਵਾਰ ਸਾਲੇ ਨੌ ਸੌ ਰੁਪਈਏ ਮੂੰਹ ਮਾਰਦੇ ਆ। ਤੇ ਹੁਣ ਨੇ ਆਪਾਂ ਨੇ ਸਿੱਧੇ ਹੀ ਜਾਣਾ, ਬਾਰਡਰ ਆ ਉਹ ਸਾਹਮਣੇ। ਹਾਲੇ ਤੱਕ ਤਾਂ ਲੱਗਿਆ ਨਹੀਂ ਕੋਈ ਪੈਸਾ, ਇੱਕਣਾ ਹੀ ਲੰਘਿਆ ਏ। ਉਹ ਚੌੜੇ ਮਾਲ ਵਾਲੀ ਗੱਡੀ ਰੋਕੀ ਹੋਈ ਆ ਇੱਧਰ। ਬਾਰਡਰ ਪਰ ਐ ਨਹੀਂ ਕਰਦੇ ਵੀ ਹੁਣ ਜਿਸ ਤਰ੍ਹਾਂ ਮੰਨ ਲਾ ਇੱਕ ਲਾਈਨ ਚੱਲ ਰਹੀ ਵੀ ਚੱਲ ਇੱਕ ਗੱਡੀ ਇੱਧਰ ਤੇ ਉਹ ਕਰ ਲੈ, ਇੱਕ ਇੱਧਰ ਤੇ, ਐ ਜੇ ਇੱਕ ਲਾਈਨ ਤੁਰ ਪਈ ਤਾਂ ਇੱਕ ਦੇ ਪਿੱਛੇ ਹੀ ਸਾਰੇ ਹੀ ਉਹ ਹੋਣਗੇ। ਹੁਣ ਮੈਂ ਇਹ ਗੱਡੀ ਵਾਲੇ ਨੂੰ ਬ੍ਰੇਕ ਮਾਰ ਕੇ ਸਾਈਡ ਦੇਤੀ, ਪਿੱਛੇ ਵਾਲੇ ਦੇ ਨਾਲੇ ਧੱਕ ਰਿਆ ਤਾਂ ਵੀ ਸਾਲੇ ਇੱਕ ਉੱਧਰ ਤੇ ਇੱਕ ਉੱਧਰ ਤੇ ਲੰਘ ਲੰਘਦੇ ਰਹੋ। ਇਧਰੋਂ ਇਧਰੋਂ ਉਹ ਬੰਦਰਾ ਉਰੇ ਆ। ਲਓ ਵੀ ਮਿੱਤਰੋ, ਮਹਾਰਾਸ਼ਟਰ ਬਾਰਡਰ ਤੋਂ ਪਿੱਛੇ ਆ, ਪਲਾਸ ਨੇਰ ਪਹੁੰਚਣ ਵਾਲੇ ਆ ਆਪਾਂ ਘਾਟ ਤੇ, ਘਾਟ ਤੋਂ ਪਿੱਛੇ ਆ ਥੋੜੀ ਜੀ। ਤੇ ਮੌਸਮ ਦੇਖ ਸਕਦੇ ਆ ਤੁਸੀਂ, ਇਸ ਟਾਈਮ ਮੀਂਹ ਬਰਸਾਤਾਂ ਚਾਲੂ ਆ, ਪਹਾੜਾਂ ਪਰ ਹਰਿਆਈ ਓ ਹਰਿਆਈ ਚਾਰੇ ਪਾਸੇ। ਇੱਧਰ ਵੀ ਹਰਿਆਲੀ, ਕਿਆ ਵਧੀਆ ਮੌਸਮ ਹੈ। ਆਏ ਹਾਏ ਹਾਏ, ਨੀਰਾ ਇਸ਼ਕ। ਉਹ ਉੱਥੇ ਘਰ ਹੋਵੇ ਮਾਮਾ ਉੱਪਰ ਪਹਾੜ ਪਰ ਐ ਬਸ।
ਕਿੱਲਾ ਡੇਢ ਕਿੱਲਾ ਬੀਜਿਆ ਵਾ ਹੋਵੇ
ਰੋਟਿਆਂ ਦਾ।
ਕਣਕ ਦਾ, ਬਾਕੀ ਹੋਰ ਵੀ ਫਸਲਾਂ ਜਿਹੜੀਆਂ ਆਰਗੈਨਿਕ ਹੈ ਉਹ ਬੀਜੀ ਵੀਆਂ ਹੋਣ, ਬਿੱਲਾ ਮਾਰ ਲਿਆ ਖਾ ਲਿਆ।
ਹੂੰ ਤਾਂ ਹੀ ਚੱਲੇ ਆ।
ਮਾਮੇ ਸਭ ਤੋਂ ਪਹਿਲਾਂ ਠੀਕ ਤਾਂ ਹਨਾ ਪੱਤੇ ਲਪੇਟੇ ਕਰਾਂ ਦੇ, ਨਾ ਕੋਈ ਕੱਪੜਿਆਂ ਦਾ ਬ੍ਰਾਂਡ ਦਾ ਕੁਛ ਹਨਾ, ਪਤਾ ਨਹੀਂ ਕਿਹਨੇ ਪੈਸਾ ਬਣਾਇਆ
ਇਹ ਉਹਦਾ ਹੈ ਤਾਂ। ਹਾਂ, ਕੱਪੜੇ ਲਪੇਟੋ ਆਪਣਾ।
ਐ। ਪਹਿਲਾਂ ਪੱਤੇ ਲਪੇਟੇ, ਚੱਲ ਭਾਈ ਆ ਗਿਆ ਕੰਮ ਨਾ ਐ ਦਾ ਗੁੱਚੀ ਦਾ ਕਪੂਚੀ ਦਾ ਕੇਲੇ ਦਾ ਪੱਤਾ
ਹਾਂ, ਇਹ ਹੁਣ ਤਾਂ ਤਾਂ ਉਹ ਵੀ ਨਹੀਂ ਪਤਾ ਵੀ ਕੱਪੜਾ ਆ ਕਿਹੜਾ ਰਿਹਾ, ਕਿਹੜੀ ਉਹ।
ਆ। ਲੋਕਾਂ ਨੇ ਫਿਰ ਮੰਨ ਲੈ ਕੇਲੇ ਦਾ, ਉਹ ਬਾਈ ਆ ਨਵਾਂ ਪੱਤਾ ਆਇਆ ਆ ਲਪੇਟਿਆ ਕਰੋ ਹਨੀ।
ਹਾਂ
ਮੰਨ ਲੈ ਉਹਨਾਂ ਦਾ ਬਾਈ ਤੁਹਾਨੂੰ ਨਹੀਂ ਪਤਾ ਮਾਰਕੀਟ ਮਾ ਨਵਾਂ ਪੱਤਾ ਆਇਆ ਇੱਕ ਅਰਬੀ ਦਾ, ਹੈਂ ਉਹ ਲਪੇਟੋ, ਨਾਲੇ ਚੌੜਾ ਨਾਲੇ ਜਵਾਕ ਦਾ ਵੀ ਬਣ ਜਾਂਦਾ ਬਾਈ ਵਿੱਚ ਤੇ, ਹੈਂ
ਹਾਂ।
ਜਵਾਕ ਦਾ ਵੀ ਪੱਤਾ ਬਣ ਜਾਂਦਾ ਬਾਈ ਵਿੱਚੋਂ। ਕੁਦਰਤੀ ਨਜ਼ਾਰੇ ਵੀਰੇ। ਓਏ ਮਿੱਤਰੋ ਘਾਟ ਉੱਤਰ ਰਹੇ ਆ ਪਲਾਸਨੇਰ ਵਾਲਾ। ਤੇ ਬਈ ਜਿਹੜੇ ਨਵੇਂ ਬੰਦੇ ਆ ਹਨਾ ਗੱਡੀ ਸਿੱਖਦੇ ਆ, ਉਹਨਾਂ ਨੂੰ ਦੱਸ ਦਈਏ ਵੀ ਕਦੇ ਵੀ ਗੱਡੀ ਆਪਾਂ ਨੂੰ ਨਿਊਟਰਲ 'ਚ ਨਹੀਂ ਤਾਰਨੀ ਚਾਹੀਦੀ, ਡਾਊਨ 'ਚ ਇੱਕ ਕੰਟਰੋਲਰ ਦਾ ਸਹਾਰਾ ਲਓ, ਮਤਲਬ ਨਿਊਟਰਲ ਨਾ ਤਾਰੋ। ਨਿਊਟਰਲ ਤਾਂ ਯਾਰ ਕਿਤੇ ਵੀ ਨਹੀਂ ਮਾਰਨਾ ਚਾਹੀਦਾ। ਕਈ ਬੰਦੇ ਤੇਲ ਬਚਾਣੇ ਦੇ ਚੱਕਰ 'ਚ ਨਿਊਟਰਲ ਮਾਰ ਦਿੰਦੇ ਆ। ਤੇ ਆਪਣਾ ਜਿਹੜਾ ਆਰ ਪੀ ਐਮ ਮੀਟਰ ਹੁੰਦਾ ਇਹ ਵੀਹ ਦੇ ਉੱਪਰ ਨਹੀਂ ਜਾਣਾ ਚਾਹੀਦਾ। ਜਾਂ ਬ੍ਰੇਕ ਮਾਰ ਕੇ ਘੱਟ ਕਰੋ ਇਹਨੂੰ, ਜਾਂ ਆਪਣਾ ਕੰਟਰੋਲਰ ਲਾ ਕੇ ਰੱਖੋ।
ਹਾਂ, ਸਾਲਾ ਪੁਸ਼ਪਾ ਨਹੀਂ ਹਲੇ ਤੱਕ ਝੁਕਿਆ ਨਹੀਂ, ਜੀਜਾ ਤੁਹਾਡਾ ਕਿਵੇਂ ਝੁਕ ਜੂ ਹੈ। ਨਜ਼ਾਰਾ ਜਦ ਇਹਦੇ ਪਰ ਨੂੰ ਗੱਡੀ ਲਾਉਂਦੇ ਆ ਤੇ ਆ ਐ ਮਾਮੇ, ਹੈ ਨਜ਼ਾਰਾ ਕੁਦਰਤ ਦਾ
ਗਲਤ ਕਰ ਨਜ਼ਾਰਾ ਜੀ।
ਹੈਂ।
ਹਾਂਜੀ ਹਾਂ, ਵਧੀਆ ਨਜ਼ਾਰਾ।
ਨਜ਼ਾਰੇ ਆਈ ਜਾਂਦੇ ਆ,
ਆਈ ਜਾਂਦੇ ਆ।
ਕਿਹੜੀਆਂ ਕਿਤੇ ਨੂੰ ਲੱਗ ਜਾਂਦੀਆਂ ਪੈਣ, ਕਿਤੇ ਨੂੰ ਹਟ ਜਾਂਦੀਆਂ।
ਪਤਾ ਨਹੀਂ ਏਰੀਆ ਕभी आ जाता है, कभी चले जाता है।
ਆ ਲਓ ਵੀ ਮਿੱਤਰੋ, ਬਾਰਡਰ ਤੇ ਗਏ ਪਹੁੰਚ ਆਪਾਂ। ਤੇ ਆ ਇੰਜਣ ਕਾਹਦਾ ਹੋ ਸਕਦਾ ਹੈ ਮਾਮਾ?
गाड़ी लेलैंड का।
ਲੈ ਲੈਣ ਦਾ
लेलैंड का ਉਹ ਉਹਦੇ ਉੱਪਰ ਲੱਗਿਆ ਵਾ ਲੇਲੈਂਡ ਦਾ।
ਇਹ ਹੈ ਤਾਂ ਉਹ ਕਰਨੇ ਵਾਲਾ। ਹਾਂ, ਉਹ ਜਿਹੜਾ ਥੱਲੇ ਹੀ ਥੱਲੇ ਨਹੀਂ ਉਹ
ਆ ਆਓ ਫਿਰ।
ਲੰਘ ਜਾ ਪਾਂ ਪਾਂ ਵੀ ਉਰੇ ਕਿੱਧਰ ਫਸਦਾ ਫਿਰਦਾ ਤੂੰ ਸਾਲੇ ਉਧਰ
ਦੇਖਦਾ ਸਹੀ ਭੈਣ ਯਾਰ, ਐਡਾ ਰੋਡ ਖੁੱਲਾ ਪਿਆ।
ਆ ਵੀ ਤਾਂ ਮੈਂ ਸਿੱਧੇ ਜਾਓ ਕਾਰਾਂ ਵਾਲੇ ਦੇ ਵੀ ਇੱਧਰ ਟਰੱਕਾਂ ਵਾਲਿਆਂ ਦਾ ਉਹ ਆ। ਸਾਡਾ ਟਰੱਕ ਕਾਰਾਂ ਵਾਲੇ ਉਹ ਚ ਵੜ ਜਵੇ ਨਾ ਆਲੇ ਜਦੇ ਉਹ ਕਰਦੇ ਆ ਚਲਾਨ। ਲੈ ਲੈਣ ਦਾ ਅੰਜਣ ਇਹ ਨਹੀਂ, ਉਹ ਉੱਪਰ ਐਡਾ ਉਹ ਜਗਾੜ ਜਾ।
ਇਹ ਲੜਗਾ ਹੈ ਤਾਂ ਮੈਂ ਦੇਖਾ ਜਨਰੇਟਰ ਬਣਾਇਆ ਵਾ ਤਾਂ ਮੈਂ।
ਅੱਛਾ,
ਹੂੰ ਉਹ ਵੀ ਮੀਟਰ ਲੱਗਿਆ ਹੋਇਆ ਇੱਧਰ ਸਾਰਾ।
ਉਹ ਉੱਪਰ ਉੱਥੇ ਉਹ ਸੀਟ ਹੈ ਪਰਾਂ ਬਣਾਈ ਵੀ, ਉਹਦੇ ਉੱਪਰ ਬੈਠ ਕੇ ਉਹ ਕਲੱਚ ਬਣਾਇਆ ਉਹਦੇ ਸਰੀਏ ਦਾ ਮੋਸ ਕੇ ਉਹ।
ਹਾਂ,
ਇਹ ਉਹ ਉਹ ਦੇਖੋ ਆਹ ਗੇਅਰ
ਇਹ ਗੇਅਰ ਬਕਸਾ ਗਿਆ ਇਹਦਾ ਮਾਰੇ ਪਾ ਕੱਲਾ ਦਾ ਉਹ
ਅੰਜਣ ਅੰਜਣ।
ਇਹ ਗੇਅਰ ਬਕਸਾ ਇਹ ਨਟ ਖੋਲੇ ਵੇ ਤੇ ਇਹ ਜਗ੍ਹਾ ਉਹ ਲਾਇਆ ਵਾ ਦਾ ਜਨਰੇਟਰ ਲਾਈਟ ਬਣਾਉਣੇ ਨੂੰ
ਹਾਂ ਹਾਂ ਹਾਂ, ਅੱਛਾ, ਹਾਂ ਹਾਂ।
ਗੇਅਰ ਬਕਸੇ ਦੀ ਜਗ੍ਹਾ ਜਨਰੇਟਰ ਲਾਇਆ ਵਾ ਦਾ।
ਜਾਮ ਬੜਾ ਤਕੜਾ ਲੱਗਿਆ ਵਾ ਬਾਈ ਬਾਰਡਰ ਤੇ। ਆਹ ਪਿੱਛੇ ਤੱਕ ਦੇਖੋ ਜਾਮ ਹੀ ਜਾਮ ਹੈ। ਸੱਤ ਨੌ ਸੌ ਰੁਪਈਆ ਕੱਢ ਲੈਣਾ ਉਹਨੂੰ, ਪਹਿਲਾਂ ਸੱਤ ਸੌ ਦੇ ਕੇ ਦੇਖਾਂਗੇ, ਜੇ ਮੰਨ ਗਏ ਹੋਰ ਦੇ ਦਾਂਗੇ ਦੋ ਸੌ, ਜੇ ਮੰਨ ਗਏ ਠੀਕ ਹੈ, ਨਹੀਂ ਫਿਰ ਦੋ ਸੌ ਹੋਰ। ਨਾ ਭਾਈ ਬਾਰਡਰ ਕਰ ਲਿਆ ਪਾਰ, ਬਾਰਡਰ ਦੇ ਨਾਲ ਹੀ ਗੁਰੂ ਘਰ ਹੈ। ਹੋਇਆ ਪਤਾ ਚਿੱਕੋ ਚਿੱਕੜੀ ਆ ਇੱਥੇ, ਪਰ ਆਪਾਂ ਗੱਡੀ ਉੱਥੇ ਲਾ ਕੇ ਉਤਰ ਗਏ ਸੀਗੇ ਤੇ ਹੁਣ ਮੱਥਾ ਟੇਕ ਕੇ ਆਨੇ ਆ। ਮੱਥਾ ਟੇਕ ਕੇ ਇਹ ਚੱਲਦੇ ਆਪਾਂ ਮਹਾਰਾਜ ਸੱਚੇ ਪਾਤਸ਼ਾਹ। ਲਓ ਮਿੱਤਰੋ, ਇੱਥੋਂ ਦਾ ਆਪਾਂ ਨੇ ਥੱਲੇ ਨੂੰ ਹੋ ਜਾਣਾ, ਕਿਉਂਕਿ ਇੱਥੋਂ ਰੋਡ ਗਿਆ ਚੋਪੜੇ ਨੂੰ, ਸ਼ੀਰਪੁਰ ਤੋਂ ਚੋਪੜਾ ਜਲਗਾਉਂ ਇਹ ਰੋਡ ਤੇ ਜਾਵਾਂਗੇ ਆਪਾਂ। ਚਾਲੀ ਕਿਲੋਮੀਟਰ ਇੱਥੋਂ ਚੋਪੜਾ ਤੇ ਸੌ ਕੁ ਕਿਲੋਮੀਟਰ ਜਲਗਾਉਂ ਆ। ਮੈਂ ਗੁਰਿੰਦਰ ਬਾਈ ਜਦੋਂ ਗਏ ਸੀ ਇੱਧਰ ਹੀ ਨੂੰ ਗਏ ਸੀਗੇ ਤੇ ਬਾਈ ਉੱਥੋਂ ਬਾਰਡਰ ਤੋਂ ਸੱਤ ਅੱਠ ਕਿਲੋਮੀਟਰ ਅੱਗੇ ਆ ਕੇ ਦਿਖਾਈ ਦਿੱਤਾ ਮੈਂ ਪੁਲ, ਚੌੜਾ ਜਿਹਾ ਰੋਡ ਆ, ਉੱਥੋਂ ਇੱਧਰ ਨੂੰ ਹੋ ਜਾਣਾ ਆਪਾਂ ਨੇ, ਇੱਥੋਂ ਕਨੈਕਟਰ ਸਾਈਡ ਆ ਹੋਟਲ ਸਾਹਸ ਫੈਮਿਲੀ। ਲਓ ਜੀ ਮਿੱਤਰੋ, ਹੋ ਗਏ ਆਪਾਂ ਚੋਪੜੇ ਵਾਲੇ ਰੋਡ ਤੇ। ਤੇ ਇਹਦੀ ਦਿਖਾਨਾ ਫਿਰ ਮਾਮੇ ਨੂੰ ਕੇਲਿਆਂ ਦੇ ਬਾਗ, ਪਪੀਤਿਆਂ ਦੇ ਬਾਗ। ਕਿਆ ਮਾਮਾ
ਹਾਂ ਜੀ ਹਾਂ,
ਠੀਕ ਸਮਝੇ?
ਓਏ
ਮਾਮਾ ਮੈਂ ਤਾਂ ਦੇਖ ਪ੍ਰਸਾਦਾ ਛਕ ਲਿਆ ਤਾ, ਤੇ ਜਦ ਤੁਹਾਨੂੰ ਭੁੱਖ ਲੱਗੀ ਦੱਸ ਦਿਓ, ਠੀਕ ਹੈ? ਦੋ ਵੱਜ ਗਏ। ਆ ਵੀ ਸੱਜਣੋ, ਆਪਣਾ ਟਾਇਰ ਫਾਟ ਗਿਆ ਇੱਕ ਲਿਫਟ ਵਾਲਾ। ਪਹਿਲਾਂ ਪਟਾਕੀ ਮਾਰ ਗਿਆ ਸੀਗਾ। ਓਹੋ ਵਾਹਿਗੁਰੂ, ਥੱਲੇ ਉਤਰ ਗਈ ਬਾਈ ਗੱਡੀ। ਉਹ ਨਾ ਟਾਇਰ ਆ, ਉਹ ਮਾਮਾ ਹੀ ਸੀਗਾ ਨਾਲ, ਉਹ ਨਾ ਪਟਾਕੀ ਮਾਰ ਗਿਆ ਸੀਗਾ ਟਾਇਰ ਉੱਥੇ ਯੂਪੀ 'ਚ ਮਾਰਿਆ ਦਾ ਹਨਾ ਮਾਮੇ, ਤਾਂ ਉਹ ਪਟਾਕੀ ਮਾਰਿਆ ਗਿਆ। ਮੁੜ ਕੇ ਅਸੀਂ ਕਿਆ ਕਰਿਆ ਜੀ, ਉਹਦੇ ਹੋਰ ਸਾਢੇ ਕੁ ਚਾਰ ਸੌ ਰੁਪਈਆ ਲਾਇਆ। ਸਾਢੇ ਕੁ ਚਾਰ ਸੌ ਲਾ ਕੇ ਮੈਂ ਕਿਹਾ ਜੇ ਇਹਨੂੰ ਲਿਫਟ 'ਚ ਉਹ ਕਰ ਦਿੰਨੇ ਆ, ਲਾ ਦਿੰਨੇ ਆ, ਚੱਲ ਲਿਫਟ 'ਚ ਚੱਲਦਾ ਰਹੂਗਾ ਹਨਾ। ਤੇ ਹੁਣ ਉਰੇ ਆ ਆ ਗਏ ਇੱਕ ਲੱਤ। ਹੁਣ ਤਾਂ ਕਹਿੰਦਾ ਮੈਂ ਪਟਾਕੀ ਨਹੀਂ, ਮੈਂ ਤਾਂ ਪਟਾਕਾ ਹੀ ਪਟਾਕਾ ਹੀ ਪਿਆ ਪੜਾਮ ਦੇ ਕੇ, ਕੀੜੇ ਵੀ ਕੱਢਤੇ ਕੰਨਾਂ ਦੇ। ਚਲੋ ਜਿਹੜੇ ਸਾਢੇ ਚਾਰ ਸੌ ਰੁਪਈਏ ਲਾਏ ਤੇ ਉਹਦੇ ਤਾਂ ਕਈ ਗੁਣਾ ਦੇ ਮੁੱਲ ਮੋੜ ਗਿਆ। ਹੁਣ ਦੇਖਦੇ ਆ ਘਰੇ ਇੱਕ ਪਿਆ ਦਾ ਹੈ ਟਾਇਰ, ਉਹ ਲਾ ਲਾਂਗੇ, ਜਾਂ ਉਰੇ ਤੇ ਰਾਸਤੇ 'ਚੋਂ ਮਿਲਿਆ ਕੋਈ ਇਹ ਲਾਵਾਂਗੇ। ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਚੋਪੜਾ, ਚੋਪੜਾ ਪਹੁੰਚ ਗਏ। ਇੱਥੋਂ ਜਾਵਾਂਗੇ ਆਪਾਂ ਇਹ ਵਾਲਾ ਤੇ ਔਰੰਗਾਬਾਦ ਇੱਦਾਂ। ਇੱਥੋਂ ਆਪਾਂ ਜਿਹੜੇ ਤਰਬੂਜ ਭਰੇ ਸੀਗੇ ਉੱਥੇ ਪਹੁੰਚ ਗਏ। ਅੱਗੇ ਕੰਡਾ ਆਊਗਾ ਇੱਧਰਲੇ ਪਾਸੇ ਕਨੈਕਟਰ ਸਾਈਡ। ਆਹ ਆ ਗਿਆ ਸਾਹਮਣੇ ਕੰਡਾ, ਆ ਗਿਆ ਮੈਂ ਕੰਡਾ।
ਲਓ ਵੀ ਮਿੱਤਰੋ, ਪੰਜ ਵੱਜ ਗਏ ਤੇ ਭੁਸਾਵਲ ਪਹੁੰਚਣੇ ਵਾਲੇ ਆ ਆਪਾਂ, ਭੁਸਾਵਲ ਤੋਂ ਪਿੱਛੇ ਆ। ਤੇ ਹੁਣ ਜਾ ਕੇ ਆਪਾਂ ਨੇ ਫੋਰ ਲਾਈਨ ਤੇ ਚੜ ਜਾਣਾ। ਅੱਗੇ ਬੱਦਲਬਾਈ ਹੋਈ ਵੀ ਆ ਪੂਰੀ। ਤੂੰ ਭੈਣ ਦਿਆ ਯਾਰਾ ਕਿੱਧਰ ਆ ਰਿਹਾ? ਤੇ ਅੱਗੇ ਚੱਲ ਕੇ ਚਾਹ ਚੂਹ ਪੀਨੇ ਆਪਾਂ। ਹਵਾ ਬੜੇ ਕੰਮ ਦੀ ਚੱਲ ਰਹੀ ਹੈ ਬਾਈ, ਠੰਡੀ ਹਵਾ। ਲੋਕ ਵੀਡੀਓ ਲੱਗੇ ਵੇ ਬਣਾਉਣ ਖੜ ਖੜ ਕੇ। ਇੱਧਰ ਪਾਣੀ ਸਾਫ਼ ਹੈ, ਇੱਧਰ ਵਾਲਾ ਪਾਣੀ ਗੰਧਲਾ ਜਿਹਾ ਹੋਇਆ ਵਾ। ਐ ਐਕਸ਼ਨ ਮਾਰ ਰਿਹਾ ਸ਼ੋਗਰਾ। ਓਏ ਮਿੱਤਰੋ, ਰੋਡ ਦੀ ਹਾਲਤ ਬਹੁਤ ਖਰਾਬ ਹੋਈ ਵੀ ਦੇ ਵਿੱਚ, ਕਿਉਂਕਿ ਰੋਡ ਬਣਦਾ ਪਿਆ ਨਾ ਇੱਕ ਪਾਸੇ, ਉਹਦੇ ਕਰਕੇ ਰੋਡ ਕੁਛ ਤਾਂ ਮੀਂਹ ਪੈ ਗਿਆ। ਆ ਹੋਈ ਵੀ ਦੀ ਛਲੀ ਚਗਲ ਚਿਗੜੋ ਚਿਗੜੀ ਕੰਮ। ਚੌਦਾਂ ਕੁ ਕਿਲੋਮੀਟਰ ਜਾਣਾ ਆਪਾਂ ਨੇ, ਚੌਦਾਂ ਕਿਲੋਮੀਟਰ ਤੋਂ ਇੱਧਰ ਮੁੜ ਜਾਣਾ ਕਨੈਕਟਰ ਸਾਈਡ, ਤੇ ਉਹ ਰੋਡ ਤੇ ਚੜ ਜਾਂਗੇ ਆਪਾਂ ਅੱਗੇ ਜਾ ਕੇ ਔਰੰਗਾਬਾਦ ਵਾਲੇ ਦੇ। ਆਹ ਹਾਲ ਹੋਇਆ ਵਾ ਬਾਈ ਰੋਡ ਦਾ। ਔਰ ਉਧਰ ਉਹ ਬਣਿਆ ਵਾ ਉੱਥੇ, ਉਹਦੇ ਉੱਪਰ ਕਾਰ ਕਾਰ ਹੀ ਚੜ੍ਹਦੀ ਹੈ। ਜਿੱਥੇ ਨੂੰ ਚੜ੍ਹਨੇ ਦਾ ਔਰ ਉਤਰਨੇ ਦਾ, ਉੱਥੇ ਨੂੰ ਕਾਰ ਦਾ ਰਸਤਾ ਇੱਕ ਲੱਖ ਤੇ ਟੱਕਰ ਹੈ, ਮਤਲਬ ਐ ਟੇਢੀ। ਬੱਸਾਂ ਬੁੱਸਾਂ ਸਭ ਇਸੇ ਪਰ ਚੱਲ ਰਹੀਆਂ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਘਾਟ ਹੋ ਗਿਆ ਸ਼ੁਰੂ। ਉਹ ਦੇਖੋ ਜਿੱਥੇ ਲਾਈਟਾਂ ਬਲਦੀਆਂ ਨਾ, ਮੈਂ ਮਾਮੇ ਨੂੰ ਕਿਹਾ ਉਹ ਉੱਥੇ ਜਾਣਾ, ਮੈਂ ਕਿਹਾ ਮਾਮਾ ਆਪਾਂ ਨੇ। ਤੇ ਸਫ਼ਰ ਰਹਿ ਗਿਆ ਆਪਣਾ ਸੌ ਕੁ ਕਿਲੋਮੀਟਰ। ਤੇ ਹੁਣ ਘਾਟ ਚੜ੍ਹ ਲਈਏ, ਘਾਟ ਚੜ੍ਹ ਕੇ ਕਰਕੇ ਫੇਰ ਮਿਲਦੇ ਆ ਤੁਹਾਨੂੰ। ਮਿਲਦੇ ਗਿਆ ਵੀਡੀਓ ਬਣਾਵਾਂਗੇ।
ਹੁਣ ਵਲੋਗਾਂ ਜਿਹਾ ਥੋੜ੍ਹਾ ਜਿਹਾ ਚੇਂਜ ਕਰੀਏ, ਨਵੀਂ ਚੀਜ਼ ਲੈ ਕੇ ਆਈਏ ਕੁਛ। ਇੱਕੇ ਚੀਜ਼ ਸੁਣ ਸੁਣ ਕੇ ਸਾਰੇ ਬੋਰ ਹੋ ਜਾਂਦੇ ਆ, ਇਸ ਕਰਕੇ ਹੁਣ ਚੇਂਜ ਕਰਾਂਗੇ ਵਲੋਗ ਆਪਾਂ ਬਣਾਉਣੇ ਦਾ ਸਟਾਈਲ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਨੌ ਵੱਜ ਗਏ, ਨੌ ਵੱਜਣੇ ਵਾਲੇ ਆ। ਤੇ ਪਾਰਟੀ ਵਾਲੇ ਨੂੰ ਕਰਿਆ ਸੀਗਾ ਫੋਨ ਆਪਾਂ, ਉਹ ਕਹਿੰਦਾ ਭਾਈ, ਕਹਿੰਦਾ ਆਪਣਾ ਰੋਟੀ ਖਾ ਆਇਓ ਇੱਥੋਂ, ਕਹਿੰਦਾ ਵੀ ਰੋਟੀ ਦਾ ਕੋਈ ਉਹ ਨਹੀਂ ਜੁਗਾੜ, ਕਹਿੰਦਾ ਜੇ ਤੁਸੀਂ ਕਹਿੰਦਾ ਗਿਆਰਾਂ ਕੁ ਵਜੇ ਤੱਕ ਵੀ ਪਹੁੰਚ ਗਏ, ਕਹਿੰਦਾ ਵੀ ਤੁਹਾਡੀ ਗੱਡੀ ਮੈਂ ਖਾਲੀ ਕਰਾ ਕਰਾ ਸਕਦਾ, ਵੀ ਇੰਨਾ ਅਰਜੈਂਟ ਮਾਲ ਹੈ। ਤੇ ਬਾਕੀ ਦੇਖੋ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਰਾਤ ਨੂੰ ਖਾਲੀ ਕਰਾ ਦੂਗਾ, ਕਿਉਂਕਿ ਅੱਜ ਤੱਕ ਤਾਂ ਕਦੇ ਹੋਈ ਨਹੀਂ ਵੀ ਗੱਡੀ ਰਾਤ ਨੂੰ ਜਾਂਦੇ ਸਾਰ ਖਾਲੀ ਖਾਲੀ ਤਾਂ ਸਵੇਰੇ ਹੀ ਕਰਨਗੇ। ਤੇ ਬਾਕੀ ਆਹ ਮੰਨ ਸਕਦੇ ਆ ਵੀ ਮਾਲ ਅਰਜੈਂਟ ਹੈ, ਹਨਾ। ਤੇ ਹੁਣ ਰੋਟੀ ਖਾ ਲਈ ਉਰੇ ਹੋਟਲ ਤੇ, ਗੱਡੀ ਲਾਈ ਵੀ ਆ ਉਹ ਸਾਹਮਣੇ ਆਪਾਂ ਨੇ। ਲਓ ਵੀ ਮਿੱਤਰੋ, ਚੱਲ ਪਏ ਸੀਗੇ ਆਪਾਂ, ਇਹ ਬਲਦਾਂ ਦੀ ਰੇਸ ਕਰਾ ਕੇ ਆਏ ਆ ਕਿਤੋਂ ਵੀ। ਹੁਣ ਤਾਂ ਇਹਨਾਂ ਨੂੰ ਵਿਚਾਰਿਆਂ ਨੂੰ ਹੌਲੀ ਉਹਤੇ ਲੱਦ ਲਓ ਗੱਡੀ 'ਚ, ਹੁਣ ਵੀ ਐਂ ਭਜਾ ਰਹੇ ਆ। ਤੇ ਹੁਣ ਤਾਂ ਵਿਚਾਰਿਆਂ ਦਾ ਊਂ ਸਾਹ ਸੁੱਕਿਆ ਵਾ ਭੱਜ ਭੱਜ ਕੇ। ਆਹ ਸ਼ੌਂਕ ਥੋੜੀ ਹੈ, ਸ਼ੌਂਕ ਤਾਂ ਆਪਣੇ ਐ ਐ ਜਦ ਜੀਪ ਮਾਲਾ ਉਹ ਜਿਹਾ ਪਿਕਅਪ 'ਚ ਲੱਦ ਕੇ ਲੈ ਕੇ ਜਾਂਦੇ ਆ, ਉੱਥੇ ਹੀ ਤਾਰਦੇ ਆ ਜਿੱਥੇ ਭੱਜਣਾ ਹੁੰਦਾ।
ਹੋਰ ਉਹਦਾ ਐ ਹੋਏ ਵੇ ਮੋਟਰਸਾਈਕਲ ਲਾਕਡਾਊਨ।
ਦੱਸ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਬਾਰਾਂ ਵੱਜ ਕੇ ਬਾਰਾਂ ਮਿੰਟ ਤੇ ਆਪਾਂ ਪਹੁੰਚ ਗਏ ਔਰੰਗਾਬਾਦ। ਛੇ ਸੱਤ ਕਿਲੋਮੀਟਰ ਰਹਿ ਗਈ ਫੈਕਟਰੀ। ਬਾਬੂ ਦੇ ਫੋਨ ਪਰ ਫੋਨ, ਮੈਂ ਕਿਹਾ ਬਾਬੂ ਅੰਦਰ ਕਰਾ ਦੇਈਂ ਗੱਡੀ, ਤਾਰ ਚਾਹੇ ਸਵੇਰੇ ਦੇਈਂ, ਜੇ ਨਹੀਂ ਹੁਣ ਤਾਰਨੀ, ਪਰ ਅੰਦਰ ਕਰਾ ਦਿਆਂ। ਮੈਂ ਕਿਹਾ ਗਾੜੀ ਤੁਹਾਰੀ ਅੰਦਰ ਕਰਵਾ ਕੇ ਫਿਰ ਸੌਂਗਾ ਮੈਂ। ਹਾਂ ਠੀਕ ਆ ਜੀ, ਆ ਗਏ ਬਸ। ਦੇ ਲੋ ਕਰੇਨਾਂ ਨੂੰ ਤੇਲ ਆਪਣੀਆਂ ਨੂੰ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ। ਆਹ ਫੈਕਟਰੀ ਸਾਹਮਣੇ, ਕਹਿੰਦੇ ਇਹ ਖਾਲੀ ਹੋਣੀ। ਤੇ ਉਹ ਸਿਕਿਉਰਿਟੀ ਵਾਲਾ ਕਹਿੰਦਾ ਉਧਰ ਲਗਾ ਲਓ ਆਗੇ। ਮੈਂ ਕਿਹਾ ਅੱਗੇ ਨਹੀਂ, ਅੰਦਰ ਅੰਦਰ ਲੱਗੂਗੀ ਗੱਡੀ। ਕਹਿੰਦਾ ਤੇ ਉਹ ਗੱਲ ਕਰਾਈ ਮਾਲਕ ਨਾਲ ਜਿਹੜਾ ਮੈਨੂੰ ਫੋਨ ਕਰਦਾ ਸੀਗਾ। ਮੈਂ ਕਿਹਾ ਬਾਬੂ ਜੀ ਇਹ ਤਾਂ ਬੋਲ ਰਹੇ, ਮੈਂ ਕਿਹਾ ਅੰਦਰ ਸਾਈਡ में लगा लो। ਕਹਿੰਦਾ ਨਹੀਂ ਨਹੀਂ, ਮੈਂ ਬਾਤ ਕਰਤਾ ਹੂੰ, ਗੱਡੀ ਅੰਦਰ ਲੱਗੇਗੀ। ਤੇ ਚਲੋ ਦੇਖਦੇ ਹਾਂ ਹੁਣ ਕਿਆ ਬਣਦਾ। ਲਓ ਵੀ ਮਿੱਤਰੋ, ਗੱਡੀ ਲੱਗ ਗਈ ਆਪਣੀ ਅੰਦਰ। ਹੁਣ ਆਪਾਂ ਟੈਨਸ਼ਨ ਫਰੀ। ਬਾਹਰ ਤਾਂ ਸਾਲੀ ਟੈਨਸ਼ਨ ਰਹਿੰਦੀ ਆ ਵੀ ਕੋਈ ਫੋਨ ਨਾ ਲੈ ਜੇ, ਕੋਈ ਡੀਜ਼ਲ ਨਾ ਕੱਢ ਲੇ। ਹੁਣ ਆਪਾਂ ਬਿਲਕੁਲ ਟੈਨਸ਼ਨ ਫਰੀ ਹੋ ਕੇ ਸੋਵਾਂਗੇ। ਸਵੇਰੇ ਆਪਣੇ ਆਪ ਠਾਲ ਲੈਣਗੇ ਜਦ ਖਾਲੀ ਕਰਨੀ ਹੋਊ। ਲਓ ਵੀ ਮਿੱਤਰੋ, ਆਪਾਂ ਲੱਗੇ ਸੌਣ ਤੇ ਬਲੌਗ ਦਾ ਕਰਦੇ ਹਾਂ ਇਹਦਾ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ। ਤੇ ਇੱਕ ਗੱਲ ਹੋਰ ਲਾਸਟ 'ਚ ਮੈਂ ਇਹ ਕਹਿਣੀ ਚਾਹੁੰਦਾ ਬਈ ਆਪਾਂ ਬਲੌਗ ਦਾ ਤਰੀਕਾ ਹੁਣ ਬਦਲਾਂਗੇ, ਪਹਿਲਾਂ ਵਾਲਿਆਂ ਵਾਂਗੂ ਨਹੀਂ ਵੀ ਹੈ ਨਾ ਟਾਈਮ ਹੀ ਦੱਸੀ ਜਾਣਾ, ਤੇ ਹੌਲੀ ਹੌਲੀ ਤਰੀਕਾ ਬਦਲਾਂਗੇ ਹੁਣ ਤੇ ਨਵਾਂ ਲੈ ਕੇ ਆਵਾਂਗੇ ਕੁਛ। ਸਤਿ ਸ਼੍ਰੀ ਅਕਾਲ।